ਡਾਕਟਰ ਸਾਹਿਬ, ਥੋੜਾ ਅੱਗੇ ਆਓ।
ਇੱਧਰ ਬੁਲਾ ਲੈਂਦੇ, ਇੱਧਰ ਬੁਲਾ ਲਓ।
ਤੁਸੀਂ ਉਹ ਸ- ਆਹੋ, ਇੱਧਰ ਸਾਰੇ ਪਿੱਛੇ ਹੋਏ ਨੇ, ਇੱਧਰ ਲੈ ਲੈਂਦੇ।
ਇੱਧਰ ਹੋ, ਇੱਧਰ ਇੱਧਰ ਹੋ ਜਾਣੀ।
ਠੀਕ ਹੈ ਜੀ।
ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਹੁਤ ਹੀ ਮੰਦਭਾਗਾ ਸੀ ਤੇ ਸਾਡੇ ਦੇਸ਼ ਦੇ ਉੱਪਰ, ਭਾ- ਭਾਰਤ ਦੀ ਆਜ਼ਾਦੀ ਦੇ ਉੱਪਰ ਹਮਲਾ ਹੈ। ਜੰਮੂ ਐਂਡ ਕਸ਼ਮੀਰ ਇੰਟੀਗਰਲ ਪਾਰਟ ਹੈ ਭਾਰਤ ਦਾ ਤੇ ਪਾਕਿਸਤਾਨ ਨੂੰ ਇਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ, ਨਾ ਉਧਰੋਂ ਉਧਰੋਂ ਅੱਤਵਾਦੀ ਟ੍ਰੇਨਡ ਕਰਕੇ ਇੰਡੀਆ ਵਿੱਚ ਦੇ ਜਿਹੜੇ ਸੈਲਾਨੀ ਨਿਹੱਥੇ ਸੀਗੇ, ਟੂਰਿਸਟ, ਉਹਨਾਂ ਦੇ ਉੱਪਰ ਵਾਰ ਨਹੀਂ ਕਰਨਾ ਚਾਹੀਦਾ ਸੀ। ਜਿਹੜੇ ਟੈਰਰਿਸਟ ਹੈ, ਉਹਨਾਂ ਨੂੰ ਆਪਣੇ ਆਪ ਹੀ ਸਰੈਂਡਰ ਕਰ ਦੇਣਾ ਚਾਹੀਦਾ, ਨਹੀਂ ਤਾਂ ਭਾਰਤ ਦੇਸ਼ ਨੇ ਉਹਨਾਂ ਨੂੰ ਲੱਭ ਲੱਭ ਕੇ ਮਾਰਨੇ ਹੈਗੇ ਆ। ਤੇ ਮੇਰੀ ਇਹੀ ਭਾਰਤ ਦੇਸ਼ ਨੂੰ ਅਪੀਲ ਹੈ ਕਿ ਅੱਤਵਾਦ ਖਤਮ ਕੀਤਾ ਜਾਵੇ ਤੇ ਅਮਨ ਸ਼ਾਂਤੀ ਜੰਮੂ ਕਸ਼ਮੀਰ ਅਤੇ ਪੂਰੇ ਭਾਰਤ ਵਿੱਚ ਬਹਾਲ ਕੀਤੀ ਜਾਵੇ। ਧੰਨਵਾਦ।
ਸਰਪੰਚ ਚੰਦ ਸਿੱਧੂ। ਜੋ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਅੱਤਵਾਦ ਵੱਲੋਂ ਅਟੈਕ ਕੀਤਾ ਗਿਆ ਔਰ ਨਿਹੱਥੇ ਸੈਲਾਨੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਇਹ ਬਹੁਤ ਹੀ ਇੱਕ ਨਿੰਦਣਯੋਗ ਕਾਰਨਾਮਾ ਹੈ ਔਰ ਐਡਾ ਨਿੰਦਣਯੋਗ ਕਾਰਨਾਮਾ ਹੈ ਜੋ ਕਿ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ। ਸਾਥੀਓ, ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਪਾਕਿਸਤਾਨ ਆਪਣੀਆਂ ਕੁਝ ਹਰਕਤਾਂ ਤੋਂ ਬਾਜ਼ ਆ ਜਾਏ, ਲੇਕਿਨ ਜੇ ਬਾਜ਼ ਨਾ ਆਇਆ ਤੇ ਉਸ ਨੂੰ ਖਮਿਆਜਾ ਬਹੁਤ ਵੱਡਾ ਭੁਗਤਣਾ ਪੈ ਸਕਦਾ ਹੈ, ਕਿਉਂਕਿ ਇਹ ਚਾਹੁੰਦਾ ਹੈ ਕਸ਼ਮੀਰ ਨੂੰ ਛਾਉਣਾ, ਲੇਕਿਨ ਇਹ ਭੁੱਲ ਜਾਵੇ, ਇਹ ਉਹਦੀ ਔਕਾਤ ਨਹੀਂ ਹੈਗੀ ਪਾਕਿਸਤਾਨ ਦੀ। ਸੋ ਅੱਜ ਪੂਰੇ ਦੇਸ਼ ਵਿੱਚ, ਮੈਂ ਕਹਿੰਦਾ ਪੂਰੇ ਵਿਸ਼ਵ ਵਿੱਚ, ਜਿਹੜਾ ਇੱਕ ਨਿੰਦਣਯੋਗ ਸਾਰੀ ਘਟੀਆ ਜਿਹੜੀ ਨਿਖੇਧੀ ਕੀਤੀ ਜਾ ਰਹੀ ਹੈ ਇਸ ਗੱਲ ਦੀ ਕਿ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ। ਆ ਕੱਲ੍ਹ ਹੀ ਦੇਖੋ, ਸ਼ਾਹੀ ਇਮਾਮ ਲੁਧਿਆਣਾ ਦਾ ਬਿਆਨ ਆਇਆ ਸੀ, ਉਹਨਾਂ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਜੇਕਰ ਆਪਾਂ ਇਹ ਸਮਝੀਏ ਕਿ ਇਸਲਾਮ ਦੀ ਗੱਲ ਕਰਦੇ ਆ ਤੇ ਇਸਲਾਮ ਇਸ ਗੱਲ ਦੀ ਨਿਖੇਧੀ ਕਰਦਾ ਹੈ, ਇਨਸਾਫ ਇਨਸਾਫ ਦੀ ਗੱਲ ਕਰਦਾ ਹੈ, ਕਿਉਂਕਿ ਇਹ ਇੱਕ ਬਹੁਤ ਹੀ ਘਟੀਆ ਕਾਰਨਾਮਾ ਹੈ ਜੋ ਪੂਰੇ ਦੇਸ਼ ਵਿੱਚ ਲੋਕ ਜਿਹੜੇ ਹਾਹਾਕਾਰ ਮਚ ਗਈ ਹੈ। ਸੋ ਇਹ ਪਾਕਿਸਤਾਨ ਭੁੱਲ ਜਾਵੇ, ਆਪਣੀਆਂ ਕੁਝ ਹਰਕਤਾਂ ਤੋਂ ਬਾਜ਼ ਆ ਜਾਏ, ਨਹੀਂ ਤੇ ਇਸ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ।